ਤੇ ਪਾਤਸ਼ਾਹ ਕਹਿੰਦੇ ਆਠ ਪਹਿਰ ਪ੍ਰਭ ਬਸੇ ਹਜੂਰੇ, ਜਿਸ ਦਿਨ ਤੇਰੀ ਸੁਰਤ ਅੱਠੇ ਪਹਿਰ ਗੁਰੂ ਦੇ ਹਜੂਰ ਰਹੇਗੀ, ਗੁਰੂ ਦੇ ਸ਼ਬਦ ਵਿੱਚ ਲੀਨ ਰਹੇਗੀ, ਤੇ ਪਾਤਸ਼ਾਹ ਨੇ ਰੁਤਬਾ ਕੀ ਦਿੱਤਾ? ਆਠ ਪਹਿਰ ਪ੍ਰਭ ਵਸੇ ਹਜੂਰੇ, ਕਹੋ ਨਾਨਕ ਸਈ ਜਨ ਪੂਰੇ। ਇਹ ਨਹੀਂ ਆਖਿਆ ਕਿ ਕੋਈ ਪੂਰਾ ਨਹੀਂ। ਪਾਤਸ਼ਾਹ ਕਹਿੰਦੇ ਕਿ ਪੂਰਾ ਪੁਰਖ ਹੈ, ਪਰ ਕੌਣ ਗੁਰਮੁਖ ਪਿਆਰਾ ਪੂਰਾ ਹੈ? ਉਹ ਉਹੀ ਪੂਰਾ ਹੈ ਕਿ ਜਿਹੜਾ ਅੱਠੇ ਪਹਿਰ ਉਹਦੇ ਨਾਲ ਲਗਨ ਲਾਈ ਬੈਠਾ ਹੈ, ਪੂਰਾ ਹੈ। ਉਹ ਕੀ ਹੈ? ਪੂਰਾ। ਤੇ ਐਸੇ ਪੂਰਿਆਂ ਦੀ ਸੰਗਤ ਕਰਨ ਵਾਸਤੇ ਸਤਿਗੁਰ ਅਗਲੇ ਪਦੇ 'ਚ ਕਹਿ ਦਿੰਦੇ ਨੇ ਬਾਅਦ ਦੀ ਕਥਾ ਕਿ ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤਿਨ ਜਨ ਦੇ, ਜਿਨ ਜਨ ਆਪਣਾ ਪ੍ਰਭੂ ਪਸਾਤਾ, ਸੋ ਜਨ ਸਰਬ ਥੋਕ ਕਾ ਦਾਤਾ, ਤਿਸ ਕੀ ਸ਼ਰਨ ਸਰਬ ਸੁਖ ਪਾਵੇ, ਤਿਸ ਕੇ ਦਰਸਾ ਪਾਪ ਮਟਾਵੇ। ਪੂਰੇ ਦਾ ਫਲ ਹੈ ਉਹਨਾਂ ਦੀ ਪੂਰਿਆਂ ਦੀ ਸੰਗਤ।